ਪਬਲਿਕ ਜਸ਼ਨ ਮਸੀਹ ਦੇ ਆਗਮਨ ਪਰਮੋਹ ਦੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਂਟ ਥੋਮਸਾਇ ਸਕੂਲ ਮਸਤਕੋਟ ਚਰਚ ਦੇ ਫਾਦਰ ਤੇ ਮੇਜਰ ਮਸੀਹ ਦੇ ਗਵਾਈ ਹੇਠ ਪਛਮੀ ਇਤਿਹਾਸਕ ਵਿਸ਼ਾਲ ਸ਼ੋਭਾ ਯਾਤਰਾ ਦਾ ਯੋਜਨ ਕੀਤਾ ਗਿਆ ਹੈ। ਇਹ ਸ਼ੋਭਾ ਯਾਤਰਾ ਪਿੰਡ ਮਸਤਕੋਟ ਤੋਂ ਸ਼ੁਰੂ ਹੋਈ ਹੈ ਤੇ ਅਰਲੀਪੁਰ ਨੂੰ ਖੁਸ਼ੀਪੁਰ, ਦਲੇਰਪੁਰ, ਭਗਵਾ ਔਜਲਾ, ਡੜਵਾ, ਨਨੋਹਰ ਦੀ ਸ਼ਾਹਪੁਰ ਅਤੇ ਵਡਾਲਾ ਬਾਗਰਾ ਦੀਆਂ ਪਿੰਡਾਂ ਤੋਂ ਹੁੰਦੀ ਹੋਈ ਦੇਰੜ ਮਸਤਕੋਟ ਵਿੱਚ ਸਮਾਪਤ ਹੋਈ ਹੈ। ਇਸ ਵਕੀ ਸੰਗਤਾਂ ਦੇ ਵੱਲੋਂ ਸਾਕ ਤੇ ਗੱਡੀਆਂ ਸਮੇਤ ਸ਼ਮੂਲੀਅਤ ਕੀਤੀ ਹੈ ਜਿਸ ਨਾਲ ਪੂਰੇ ਇਲਾਕੇ ਦੇ ਵਿੱਚ ਧਾਰਮਿਕ ਅਤੇ ਸ਼ਾਂਤੀ ਭਰਿਆ ਮਾਹੌਲ ਬਣਿਆ ਰਿਹਾ ਹੈ ਸਰਬਜੀਤ ਨਸੀਰ ਖ ਮੇਜਰ ਪਿੰਡ ਖੁਸ਼ੀਪੁਰ ਤੋਂ ਅੱਜ ਦੀ ਇਹ ਸ਼ੋਭਾ ਯਾਤਰਾ ਸੰਤ ਫਿਟਨੈਸ ਚਰਚ ਮਸਤਕੋਟ ਜੋ ਸਾਡੀ ਪੈਰਸ ਚਰਚ ਹੈ ਜਿਸ ਦੇ ਅੰਦਰ ਤਕਰੀਬਨ 25 ਤੋਂ 30 ਪਿੰਡਾਂ ਦੇ ਹਨ ਇਹ ਸਾਰੇ ਨਗਰਾਂ ਦੇ ਲੋਕ ਰਲ ਕੇ ਸਾਰੀਆਂ ਜਾਤਾਂ ਤੋਂ ਉੱਪਰ ਉੱਠ ਕੇ ਇਸ ਸ਼ੋਭਾ ਯਾਤਰਾ ਨੂੰ ਚਾਰ ਚੰਦ ਲਾਉਂਦੇ ਹਨ ਹਰ ਪਿੰਡਾਂ ਦੇ ਵਿੱਚ ਹਰ ਘਰ ਦੇ ਵਿੱਚ ਬੜੀ ਖੁਸ਼ੀ ਦਾ ਮਾਹੌਲ ਬਣਿਆ ਹੁੰਦਾ ਹੈ ਔਰ ਹਰ ਨਗਰ ਦੇ ਅੰਦਰ ਲੋਕਾਂ ਨੇ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦੀ ਉਡੀਕ ਕਰਨੀ ਹੁੰਦੀ ਹੈ ਔਰ ਹਰ ਪਰਿਵਾਰਾਂ ਵੱਲੋਂ ਹਰੇਕ ਪਰਿਵਾਰਾਂ ਵੱਲੋਂ ਇਹਨਾਂ ਵਾਸਤੇ ਲੰਗਰ ਔਰ ਹੋਰ ਵੀ ਬਹੁਤ ਸਾਰੀਆਂ ਖੁਸ਼ੀਆਂ ਜਿਹੜੀਆਂ ਉਹ ਸਾਂਝੀਆਂ ਕਰਨੀਆਂ ਹੁੰਦੀਆਂ ਹਨ ਮੈਂ ਸਾਰੇ ਸਮਾਜ ਨੂੰ ਔਰ ਪੂਰੇ ਸੰਸਾਰ ਵਿੱਚ ਵਸਦੇ ਲੋਕਾਂ ਨੂੰ ਮੈਂ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਬਹੁਤ ਸਾਰੀਆਂ ਮੁਬਾਰਕਾਂ ਦਿੰਦਾ ਔਰ ਆਸ ਕਰਦਾ ਹਾਂ ਕਿ ਨਵਾਂ ਆਉਣ ਵਾਲਾ ਨਵਾਂ ਸਾਲ ਇਹਨਾਂ ਲਈ ਸ਼ੁਭ ਕਾਮਨਾ ਲੈ ਕੇ ਆਵੇ ਧੰਨਵਾਦ ਸੂਭਾ ਯਾਤਰਾ ਦੀ ਸ਼ੁਰੂਆਤ ਕਿੱਥੋਂ ਹੋਈ ਕਿੱਥੇ ਸਮਾਪਤ ਸੰਤ ਫਿਡਲਸ ਚਰਚ ਮਾਸਕੋਟ ਤੋਂ ਸ਼ੁਰੂ ਹੋਈ ਇਹ ਮਾਸਕੋਟ ਤੋਂ ਅਰਲੀਪਨ ਅਰਲੀਪਨ ਤੋਂ ਖੁਸ਼ੀਪੁਰ ਦਲੇਰਪੁਰ ਭੰਗਵਾ ਭੰਡਵਾ ਔਜ਼ਲਾ ਨਾਨੋਹਾਰਨੀ ਛਾਪ ਔਰ ਔਰ ਬਡਾਲਾ ਬਾਂਗਰ ਸਾਡਾ ਆਖਰੀ ਪਿੰਡ ਹੈ ਔਰ ਬਡਾਲਾ ਬਾਂਗਰ ਤੋਂ ਬਾਅਦ ਜਿੱਥੋਂ ਜਿਹੜੇ ਚਰਚ ਦੇ ਅੰਦਰੋਂ ਸ਼ੁਰੂ ਹੋਈ ਉੱਥੇ ਹੀ ਜਾ ਕੇ ਸੋਭਾ ਯਾਤਰਾ ਸਮਾਪਤ ਹੋਵੇਗੀ ਇਸ ਸੋਭਾ ਯਾਤਰਾ ਲਈ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਸੰਗਤਾਂ ਨੂੰ ਮੈਂ ਸੰਗਤਾਂ ਨੂੰ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਭ ਅਸੀਂ ਰਲ ਮਿਲ ਕੇ ਵਸੀਏ ਅਸੀਂ ਦੁਨੀਆਦਾਰਾਂ ਦੇ ਜੋ ਨਿੱਕੀਆਂ ਨਿੱਕੀਆਂ ਭਵਿੱਖਬਾਣੀਆਂ ਹਨ ਉਹਨਾਂ ਵੱਲ ਧਿਆਨ ਨਾ ਦਈਏ ਸਗੋਂ ਆਪਾਂ ਵਿਸ਼ਵਾਸ ਕਰੀਏ ਕਿ ਅਸੀਂ ਸਾਰੇ ਹੀ ਇਸ ਧਰਤੀ ਤੇ ਮ ਇਨਸਾਨ ਹਾਂ ਸਾਰੇ ਅਸੀਂ ਮੁਸਾਫਿਰ ਹਾਂ ਔਰ ਮੈਂ ਸਭ ਨੂੰ ਇਹ ਬੇਨਤੀ ਕਰਦਾ ਕਿ ਸਭ ਲੋਕ ਰਲ ਮਿਲ ਕੇ ਆਪਾਂ ਇੱਕ ਦੂਸਰੇ ਧਰਮਾਂ ਦਾ ਸਤਿਕਾਰ ਕਰੀਏ ਔਰ ਇਸ ਧਰਤੀ ਤੇ ਜੀਉਂਦੇ ਰਹੀਏ ਕਿੰਨੇ ਸੰਗਤਾਂ ਵੱਲੋਂ ਜੇ ਨਜ਼ਰ ਦੇ ਲਈ ਸੰਗਤਾਂ ਵੱਲੋਂ ਕਾਫੀ ਸਾਰਿਆਂ ਧਰਮਾਂ ਦੇ ਲੋਕਾਂ ਨੇ ਲੰਗਰ ਲਗਾਏ ਹਨ ਇਸੇ ਕਿਸੇ ਧਰਮ ਦਾ ਨਾਮ ਨਹੀਂ ਇੱਥੇ ਮਨੁੱਖ ਜਾਤੀ ਦਾ ਨਾਮ ਹੈ ਅੱਧੀ ਜੋ ਵੀ ਸਾਡੀ ਇਹ ਸ਼ੁਭ ਯਾਤਰਾ ਹੈ ਅੱਜ ਸਾਡੇ ਸੰਤ ਫੈਦਲੇ ਚੱਜ ਮਸਤ ਕੋੜ ਤੋਂ ਇਸ ਉਬਜਾਤਰਾ ਇੱਕ ਸ਼ਾਂਤੀ ਦਾ ਸੰਦੇਸ਼ ਹੈ ਜਿੱਦਾਂ ਕਿ ਪ੍ਰਵੀਅਸੂ ਇਸ ਸੰਸਾਰ ਦੇ ਵਿੱਚ ਆਇਆ ਤਾਂ ਨੇ ਕਿਹਾ ਜਿੱਦਾਂ ਮੈਂ ਤੁਹਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਤੇ ਉਸੇ ਹੀ ਪਿਆਰ ਦੇ ਸੰਦੇਸ਼ ਨੂੰ ਲੈ ਕੇ ਅਸੀਂ ਵੀ ਆਪਣੇ ਇਸ ਇਲਾਕੇ ਵਿੱਚ ਪ੍ਰਵੀਅਸੂ ਦੇ ਜਨਮ ਦਿਹਾੜੇ ਦੀ ਖੁਸ਼ੀ ਦੇ ਮੌਕੇ ਤੇ ਸਾਰੇ ਇਹ ਖਾਸ ਕਰਕੇ ਆਪਣੇ ਇਲਾਕੇ ਦੇ ਲੋਕਾਂ 와ਤੇ ਅਸੀਂ ਪ੍ਰਾਰਥਨਾ ਕਰ ਰਹੇ ਹਾਂ ਕਿ ਪਰਮੇਸ਼ਰ ਸਭ ਦਾ ਤੇ ਆਪਣੀ ਕਿਰਪਾ ਕਰੇ ਤੇ ਜੋ ਵੀ ਸਾਡੇ ਜਿੰਦਾ ਵੀ ਨਗਰੇ ਕੁਦਾਨਨ ਬਹੁਤ ਸਾਰੀ ਆਪਣੀ ਕਿਰਪਾ ਆਪਣਾ ਫਲਸਲ ਤੇ ਆਪਣੀ ਬਰਕਤ ਦੇਵੇ ਤੇ ਸਾਡਾ ਜੋ ਅੱਜ ਦਾ ਸਾ ਖਾਸ ਇਹ ਸੰਦੇਸ਼ ਹੈ ਇਹ ਸੰਦੇਸ਼ ਹੈ ਕਿ ਜਿੱਦਾਂ ਪ੍ਰਭੂ ਨੇ ਸਾਨੂੰ ਪਿਆਰ ਕੀਤਾ ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ ਤਹੀ ਸਾਰਿਆਂ ਨੂੰ ਇਹ ਸੰਦੇਸ਼ ਰਿਹਾ ਕਿ ਸਾਨੂੰ ਹਮੇਸ਼ਾ ਪ੍ਰਭੂ ਦੇ ਪਿਆਰ ਵਿੱਚ ਰਹਿੰਦੇ ਹੋਏ ਉਹਦੇ ਬਚਨਾਂ ਉੱਤੇ ਚੱਲਣਾ ਚਾਹੀਦਾ ਤੇ ਉਹਦੇ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਇਹ ਯਾਤਰਾ ਇਹ ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਸਮਾਪਤ ਇਹ ਯਾਤਰਾ ਸਾਡੇ ਸੰਤ ਫੋਮਸਾ ਇਸ ਕੋਲ ਬਸਟ ਕੋਡ ਤੋਂ ਸ਼ੁਰੂ ਕੀਤੀ ਸੀ ਤੇ ਅਸੀਂ ਪਿੰਡ ਅਰਲੀਪਨ ਹੁਣ ਪਹੁੰਚਿਆ ਫਿਰ ਖੁਸ਼ੀਪੁਰ ਦਲੇਰਪੁਰ ਪਿੰਡ ਭੰਗਵਾ ਔਜ਼ਲਾ ਪੜਵਾ ਨਾਨੋਹਾਰ ਦੀ ਸ਼ਾਹਪੁਰ ਤੇ ਵਡਾਲਾ ਮੰਗਰ ਤੇ ਫਿਰ ਬਸਟ ਕੋਡ ਚਾਚੇ ਦੇ ਵਿੱਚ ਸੁਭਾਤੀ ਕੀਤੀ ਜਾਵੇਗੀ ਇਲਾਕੇ ਦੀਆਂ ਸੰਗਤਾਂ ਵੱਲੋਂ ਕਿੰਨਾ ਖੂਰ ਇਲਾਕੇ ਦੀਆਂ ਸੰਗਤਾਂ ਦੇ ਵੱਲੋਂ ਸਾਡੋ ਬਹੁਤ ਹੀ ਭਰਵਾ ਉਹਨਾਂ ਦਾ ਜਿਹੜਾ ਚੋਗਦਾਨ ਸਾਨੂੰ ਆਪਣਾ ਸਹਿਯੋਗ ਦਿੱਤਾ ਹੈ ਤੁਸੀਂ ਦੇਖ ਰਹੇ ਹੋ ਕਾਫੀ ਸੰਗਤ ਆਪਣੇ ਇਲਾਕੇ ਦੇ ਵਿੱਚੋਂ ਆਪਣੇ ਸਾਧਨ ਕਰਾ ਕੇ ਪਹੁੰਚੀ ਆ ਉਨਾ ਬਹੁਤ ਵੱਡਾ ਸਾਡੇ ਨਾਲ ਜੋ ਸਾਥ ਦੇ ਰਿਹਾ ਸਾਡਾ ਅਸੀਂ ਦੇਖ ਰਿਹਾ ਕਿ ਵੇਖੋ ਸੰਗਤ ਦੇ ਵਿੱਚ ਬਹੁਤ ਵੱਡਾ ਇੱਕ ਮਨੋ ਕਿ ਬਹੁਤ ਵੱਡਾ ਪਿਆਰ ਜਿਹੜਾ ਸਾਨੂੰ ਉਹਦੇ ਵਿੱਚ ਨਜ਼ਰ ਆਉਂਦਾ ਕਹੀਂ ਇਸ ਪਿੰਡ ਦੇ ਚਲੋ ਪਹੁੰਚਿਆ ਤੇ ਬੜੀ ਖੁਸ਼ੀ ਦੇ ਨਾਲ ਇਹਨਾਂ ਨੇ ਸਾਡੇ ਇੱਥੇ ਪਹੁੰਚਣ ਵਿੱਚ ਸਵਾਗਤ ਵੀ ਕੀਤਾ ਹੈ ਤੇ ਸਾਰਿਆਂ ਦੇ ਵਾਸਤੇ ਚਾਪ ਗੋੜੇ ਦਾ ਲੰਗਰ ਵੀ ਜਿਹੜਾ ਹੈ ਤਿਆਰ ਕੀਤਾ ਹੈ ਤੋਂ ਹੋਰ ਵੀ ਅੱਗੇ ਬਹੁਤ ਸਾਰੀ ਸੰਗਤਾਂ ਦੇ ਵੱਲੋਂ ਜਿਹੜਾ ਧੰਨਵਾਦ ਜਿਹੜਾ ਪਿਆਰ ਉਹ ਸਾਨੂੰ ਮਿਲਦਾ ਹੈ ਅਰੇ